ਛੋਟੀ ਬੱਚੀ ਭਾਂਡਾ ਹੱਥ ਦੇ ਵਿੱਚ ਲੈ ਕੇ ਆ ਰਹੀ ਹੈ। ਤੁਸੀਂ ਦੇਖੋਗੇ ਤੇ ਬੋਰਡ ਦੇ ਵਿੱਚ ਜਿਹੜਾ ਰਾਸ਼ਨ ਸਮੱਗਰੀ ਆ ਜਾਂ ਫਿਰ ਹੋਰ ਜਿਹੜਾ, ਤਾਂ ਬਾਈ ਹੁਣੀ ਹੁਣ ਗਏ ਨੇ, ਭਾਂਡੇ ਲੈ ਕੇ ਆਉਣਗੇ ਬਾਈ ਹੁਣੀ ਉਹ ਬੱਚੀ ਤੋਂ ਅਤੇ ਭਾਂਡਿਆਂ ਦੇ ਵਿੱਚ ਜਿਹੜਾ ਪ੍ਰਸ਼ਾਦਾ ਜਾਂ ਫਿਰ ਹੋਰ ਜਿਹੜੀ ਜ਼ਰੂਰੀ ਚੀਜ਼ ਹੈ ਉਹ ਬੱਚੇ ਨੂੰ। ਤਾਂ ਤੁਸੀਂ ਹਾਲਾਤ ਦੇਖ ਲਵੋ, ਕਿਉਂਕਿ ਆਖਿਆ ਜਾ ਰਿਹਾ ਕਿ ਬਹੁਤ ਮਾਰ ਹੈ ਜਿਹੜੀ 2025 ਦੇ ਵਿੱਚ ਇਹ ਹੜ੍ਹਾਂ ਨੇ ਪਾਈ ਹੈ। ਜੇਕਰ ਇਸ ਤੋਂ ਪਹਿਲਾਂ 1988 ਦਾ ਜਦੋਂ ਵੀ ਜ਼ਿਕਰ ਆਉਂਦਾ ਜਾਂ ਫਿਰ 2023 ਦਾ ਜ਼ਿਕਰ ਕਰਦੇ ਹਾਂ, ਪਰ ਜਿਹੜਾ 2025 ਦੇ ਵਿੱਚ ਜਿਹੜੇ ਹੜ੍ਹ ਆਏ ਨੇ ਤਾਂ ਉਸ ਦਾ ਜਿਹੜਾ ਨੁਕਸਾਨ ਹੋਇਆ ਤਾਂ ਉਹ ਭਰਪਾਈ ਆਉਣ ਵਾਲੇ ਬਹੁਤ ਮਹੀਨਿਆਂ ਦੇ ਵਿੱਚ ਹੋਵੇਗੀ, ਇਹ ਤਾਂ ਸਾਫ਼ ਹੈ। ਤਾਂ ਤੁਸੀਂ ਇੱਧਰ ਦੇਖੋਗੇ ਰੋਟੀਆਂ ਦਾ, ਪ੍ਰਸ਼ਾਦਿਆਂ ਦਾ ਪੂਰਾ ਪ੍ਰਬੰਧ ਹੈ, ਨਾਲ ਜਿਹੜਾ ਢੋਲੀ ਇੱਕ ਰੱਖੀ ਹੋਈ ਹੈ ਜਿਸ ਦੇ ਵਿੱਚ ਦਾਲ ਸਬਜ਼ੀ ਹੈ ਅਤੇ ਹਰ ਇੱਕ ਪਿੰਡ ਦੇ ਜਿੰਨੇ ਵੀ ਘਰ ਨੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਕਿ ਇੱਥੇ ਰੈਸਕਿਊ ਕੀਤਾ ਗਿਆ, ਪਰ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜੋ ਕਹਿੰਦੇ ਨੇ ਕਿ ਅਸੀਂ ਘਰ-ਬਾਰ ਨਹੀਂ ਛੱਡਾਂਗੇ, ਪਰ ਫਿਰ ਵੀ ਉਹਨਾਂ ਤੱਕ ਇਸ ਤਰੀਕੇ ਦੇ ਨਾਲ ਰਾਸ਼ਨ ਜਿਹੜਾ ਸਾਰਾ ਪਹੁੰਚਾਇਆ ਜਾ ਰਿਹਾ।